ਤੁਹਾਨੂੰ ਪਤਾ ਹੈ, ਅਫਗਾਨਿਸਤਾਨ ਤੋਂ ਲੈ ਕੇ ਟਰਕੀ ਤੱਕ, ਇੱਕ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਦੀ ਲੋੜ। ਅੱਜ ਜਿਹੜੀ ਕਣਕ ਸਾਡੀ ਇੱਥੇ ਦੋ ਹਜ਼ਾਰ ਰੁਪਏ ਕੁਇੰਟਲ ਹੈ, ਜੇ ਅਸੀਂ ਇਹੀ ਸੈਂਟਰਲ ਏਸ਼ੀਆ ਦੇ ਦੇਸ਼ਾਂ 'ਚ ਵੇਚਣ ਚਾਹੀਏ, ਚਾਰ ਤੋਂ ਪੰਜ ਹਜ਼ਾਰ ਰੁਪਇਆ ਕੁਇੰਟਲ ਸਾਡੀ ਕਣਕ ਵਿਕਦੀ। ਚਾਵਲ ਸਾਡਾ ਤਿੰਨ ਗੁਣਾ ਵਿਕਦੇ, ਚੀਨੀ ਸਾਡੀ ਤਿੰਨ ਚਾਰ ਗੁਣਾ ਵਿਕਦੀ। ਪੰਜਾਬ ਵਿੱਚੋਂ ਕੋਈ ਫਸਲ, ਭਾਵੇਂ ਆਲੂ ਬੀਜ ਲਈਏ, ਟਮਾਟਰ ਬੀਜ ਲਈਏ, ਕੋਈ ਸਬਜ਼ੀਆਂ ਬੀਜ ਲਈਏ, ਕੋਈ ਫਲ ਬੀਜ ਲਈਏ, ਸਾਡਾ ਦੇਸ਼ ਦਾ, ਕਿਉਂਕਿ ਸਾਡਾ ਤੇ ਬੰਦਰਗਾਹ ਸਾਡੇ ਕੋਲ ਕੋਈ ਨਹੀਂ, ਸੁੱਕੀ ਬੰਦਰਗਾਹ ਕੱਲਾ ਸਾਡਾ ਇਹ ਬਾਰਡਰ, ਉਹ ਬੰਦ ਕਰਤੀ। ਫੌਜ ਦੀ ਭਰਤੀ ਬੰਦ ਕਰਤੀ, ਕਿਸਾਨਾਂ ਨੂੰ ਦਿੱਤਾ ਕੁਝ ਨਹੀਂ। ਜਿਹੜਾ ਸਾਡਾ ਪੇਂਡੂ ਵਿਕਾਸ ਦਾ ਪੈਸਾ ਉਹ ਰੋਕਿਆ, ਹਸਪਤਾਲਾਂ ਦਾ ਪੈਸਾ ਸਾਡਾ ਰੋਕ ਲਿਆ। ਆ ਤੁਸੀਂ ਵੇਖੋ, ਇੱਥੇ ਬਹੁਤ ਸ਼ੌਕ ਨਾਲ ਆਪਾਂ ਆਪ ਦੀ ਸਰਕਾਰ ਲੈ ਕੇ ਆਏ ਸੀ। ਮੇਰੇ ਸਾਰੇ ਵੀਰ ਬੈਠੇ ਨੇ, ਕੋਈ ਇੱਕ ਭਰਾ ਬਾਂਹ ਖੜੀ ਕਰਕੇ ਦੱਸੋ, ਢਾਈਆਂ ਸਾਲਾਂ 'ਚ ਇੱਕ ਰੁਪਈਆ ਕਿਸੇ ਪੰਚਾਇਤ ਨੂੰ ਪਿੰਡ ਦੇ ਵਿਕਾਸ ਵਾਸਤੇ ਆਇਆ? ਕਿਉਂ ਜਥੇਦਾਰ ਜੀ, ਦੱਸੋ, ਆਇਆ ਇੱਥੇ? ਜਿਹੜੇ ਸਾਡੇ ਪੈਸੇ ਦਿੱਤੇ ਸੀ ਉਹ ਭਾਵੇਂ ਰੋਕੇ ਹੋਣ, ਸਰਪੰਚ ਦੇ ਖਾਤੇ ਤੋਂ ਕਢਾ ਲਏ ਹੋਣ, ਜਾਂ ਧੱਕੇ ਨਾਲ ਆ ਕੇ ਕਹਿੰਦੇ ਕਿ ਉਹਨਾਂ ਪੈਸਿਆਂ ਨਾਲ, ਪੈਸੇ ਸਾਡੇ ਸੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਪੱਥਰ ਆਪਣੇ ਰੱਖ ਦਿੱਤੇ। ਤੇ ਨਾਲੇ ਅਸੀਂ ਵੇਖ ਹੀ ਲਿਆ, ਇਹਨਾਂ ਲੋਕਾਂ ਦੇ ਵਿੱਚ ਕੋਈ ਲੀਡਰਸ਼ਿਪ ਕੁਆਲਿਟੀ ਨਹੀਂ। ਆ ਭਗਵੰਤ ਮਾਨ ਤੁਸੀਂ ਵੇਖਿਆ, ਇਹਦੀ ਇਹਦਾ ਕੋਈ ਚਿਹਰਾ ਮੋਹਰਾ ਕੋਈ ਚੀਫ ਮਿਨਿਸਟਰ ਵਾਲਾ ਹੈ? ਇਹਦਾ ਕੋਈ ਕਾਰਨਾਮਾ, ਇਹਦੀ ਕੋਈ ਕਰਤੂਤ ਚੀਫ ਮਿਨਿਸਟਰ ਵਾਲੀ ਹੈ? ਜਿਸ ਮੁੱਖ ਮੰਤਰੀ ਸਿੱਖ ਸੂਬਾ ਹੋਏ, ਜਿਸ ਮੁੱਖ ਮੰਤਰੀ ਦੇ ਨਾਮ ਵਿੱਚ ਸਿੰਘ ਹੈ, ਜਿਹਦੀ ਦਸਤਾਰ ਦੇ ਥੱਲੇ ਕੇਸ ਹੈ, ਉਸ ਕਿਸਮ ਦਾ ਮੁੱਖ ਮੰਤਰੀ ਅਸੀਂ ਆਪਣੇ ਸੂਬੇ ਦੇ ਵਿੱਚ ਫੈਸਲਾ ਇਹੋ ਜਿਹਾ ਲੈ ਲਿਆ ਕਿ ਇਸ ਤੁਹਾਡੇ ਹਲਕੇ ਵਾਲਾ ਤੇ ਕਹਿੰਦੇ ਦੋ ਵਜੇ ਸਿਰ ਸੁੱਟ ਲੈਂਦਾ, ਮੁੱਖ ਮੰਤਰੀ ਛੇ ਵਜੇ ਸੁੱਟ ਲਈ। ਜਿਸ ਹਲਕੇ ਦਾ ਐਮਐਲਏ ਦੋ ਵਜੇ, ਜਿਸ ਤਰ੍ਹਾਂ ਪੋਲਟਰੀ ਫਾਰਮ ਦੇ ਮੁਰਗੇ ਜੋ ਫੀਡ ਦੇਈਦੀ ਹੈ, ਫੀਡ ਖਾ ਕੇ ਮਗਰੋਂ ਸਿਰ ਸੁੱਟ ਲੈਂਦੇ, ਇਸ ਤਰ੍ਹਾਂ ਇਹਨਾਂ ਦੇ ਐਮਐਲਏ ਦਾ ਤੇ ਤੁਹਾਡੇ ਚੀਫ ਮਿਨਿਸਟਰ ਦਾ ਹਾਲ ਤੇ ਇੱਥੇ ਬਣਨਾ ਕੀ ਹੈ? ਦਿਨ ਦਿਹਾੜੇ ਚੋਰੀਆਂ ਡਕੈਤੀਆਂ ਹੋ ਰਹੀਆਂ। ਹੋਰ ਤੇ ਕੋਈ ਚੀਜ਼ ਮਿਲੇ ਨਾ ਮਿਲੇ, ਪੁੜੀ ਜ਼ਰੂਰ ਪੰਜਾਂ ਮਿੰਟਾਂ 'ਚ ਟੈਲੀਫੋਨ ਤੇ ਮਿਲ ਜਾਂਦੀ। ਮਿਲਦੀ ਕਿ ਨਹੀਂ ਜੀ, ਦੱਸੋ? ਨਿਆਣੇ ਵੇਖੋ, ਸਾਡੀ ਇੱਕ ਮਾਰਸ਼ਲ ਰੇਸ ਆ, ਉਸ ਮਾਰਸ਼ਲ ਰੇਸ ਦੇ ਨੌਜਵਾਨਾਂ ਵਾਸਤੇ ਹਾਲਾਤ ਇਹੋ ਜਿਹੇ ਬਣਾ ਦਿੱਤੇ, ਜਾਂ ਤੇ ਬਾਹਰਲੇ ਮੁਲਕ ਚਲੇ, ਜਿਹੜੇ ਇੱਥੇ ਰਹਿ ਗਏ ਮਜਬੂਰੀ ਨਾਲ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਨਹੀਂ ਬੱਚਿਆਂ ਨੂੰ ਬਾਹਰ ਘੱਲਣ, ਉਹ ਸਾਰੇ ਨਸ਼ੇ ਦਾ ਸ਼ਿਕਾਰ ਕਰਦੇ। ਵੇਖੋ ਤੁਹਾਡੀ ਕਿਹੋ ਜਿਹੀ ਇਹ ਸਾਡੀ ਕੌਮ ਹੈ।
ਲੋਕ ਕੰਨ ਕਤਰਾਉਂਦੇ ਸੀ ਇਹਨਾਂ ਨਾਲ ਟੱਕਰ ਲੈਣ ਤੋਂ ਪੰਜਾਬੀ। ਅੱਜ ਵੇਖੋ ਹਾਲਾਤ ਕੀ। ਪਿਛਲੇ ਇੱਕ ਹਫ਼ਤੇ 'ਚ ਅਖਬਾਰਾਂ ਦੀ ਖਬਰ ਹੈ, ਪੰਦਰਾਂ ਨੌਜਵਾਨ ਬੱਚੇ ਜਿਹੜੇ ਨੇ ਪੰਜਾਬ 'ਚ ਓਵਰਡੋਜ਼ ਨਾਲ ਮਾਰੇ ਗਏ ਨੇ, ਪੰਦਰਾਂ ਬੱਚੇ। ਆ ਸਾਰੀਆਂ ਅਖਬਾਰਾਂ ਦੀਆਂ ਖਬਰਾਂ। ਤਾਂ ਤੁਸੀਂ ਰੋਜ਼ ਹੀ ਵੇਖਦੇ ਹੋ ਆਪਣਾ ਹਾਲ ਕੀ ਹੈ। ਕੋਈ ਇਹੋ ਜਿਹਾ ਘਰ ਹੈ ਜਿਹੜਾ ਬਚਿਆ ਹੋਏ ਇਸ ਏਜੰਡਾ ਤੁਹਾਨੂੰ? ਕੋਈ ਕਿਸੇ ਰਜਿਸਟਰੀ ਨਹੀਂ ਹੋ ਰਹੀ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਭਗਵੰਤ ਦੀ ਸਰਕਾਰ ਥੋੜਾ ਚੱਲ ਰਹੀ, ਇਹ ਤੇ ਲਾਰੈਂਸ ਬਿਸ਼ਨੋਈ ਦੀ ਸਰਕਾਰ ਚੱਲ ਰਹੀ। ਜਿੰਨੇ ਗੈਂਗਸਟਰ ਨੇ ਦਿਨ ਦਿਹਾੜੇ ਫਿਰੌਤੀਆਂ ਮੰਗਦੇ, ਪੁਲਿਸ ਦੇ ਐਸਐਸਪੀ ਨੂੰ ਟੈਲੀਫੋਨ ਕਰੀਦਾ, ਕਹਿੰਦੇ ਸਾਡੇ ਕੋਲ ਫੋਰਸ ਹੀ ਹੈ ਨਹੀਂ। ਆਪ ਜਿਨ੍ਹਾਂ ਬੰਦਿਆਂ ਨੂੰ ਟੈਲੀਫੋਨ ਆਉਂਦੇ, ਉਹਨਾਂ ਨੂੰ ਆਪ ਇਹਨਾਂ ਦੇ ਅਫਸਰ ਵੱਡੇ ਕਹਿੰਦੇ ਕਿ ਸਾਡੇ ਕੋਲ ਫੋਰਸ ਹੈ ਨਹੀਂ, ਆਪਣਾ ਪ੍ਰਬੰਧ ਆਪੇ ਕਰ। ਅਸੀਂ ਤੇ ਰੋਜ਼ ਇਹ ਚੀਜ਼ਾਂ ਵੇਖਦੇ, ਅਫਸਰ ਖੁਦ ਕਹਿੰਦੇ ਕਿ ਯਾਰ ਆਪਣੀ ਗੱਲ ਆਪੇ ਨਿਬੇੜ ਲਓ, ਸਾਡੇ ਕੋਲ ਕੋਈ ਹੈ ਨਹੀਂ ਵਿਚਾਰਾ। ਇਹ ਤੇ ਹਾਲ ਹੈ ਗਵਰਨਮੈਂਟ। ਸਹੀ ਹੈ ਕਿ ਨਹੀਂ ਜੀ? ਦੱਸੋ, ਤੁਸੀਂ ਇੱਥੇ ਬੈਠੇ ਸਾਰੇ ਪਿੰਡਾਂ 'ਚ ਤੁਹਾਨੂੰ ਪਤਾ ਹੈ ਕਿਸੇ ਇੱਕ ਸੜਕ ਤੇ ਲੁੱਕ ਨਹੀਂ ਪਈ, ਕਿਸੇ ਪਿੰਡ 'ਚ ਕੋਈ ਵਿਕਾਸ ਨਹੀਂ, ਕਿਸੇ ਹਸਪਤਾਲ 'ਚ ਸਟਾਫ ਨਹੀਂ, ਕਿਸੇ 'ਚ ਡਾਕਟਰ ਨਹੀਂ, ਕਿਸੇ ਨਰਸ ਨਹੀਂ, ਕਿਸੇ ਦਵਾਈ ਨਹੀਂ, ਸਾਰਾ ਕੁਝ ਹੀ ਬੰਦ ਪਿਆ। ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲਦੀ। ਜਲੂਸ ਆਪਾਂ ਰੋਜ਼ ਕਢਾ ਰਹੇ ਆ। ਕਦੀ ਤੁਸੀਂ ਮੈਨੂੰ ਦੱਸੋ ਸਰਦਾਰ ਜੀ, ਅਜੇ ਤੱਕ ਤੁਸੀਂ ਵੇਖਿਆ ਕਿ ਕੋਈ ਮੁੱਖ ਮੰਤਰੀ ਆਪਣੇ ਸਿਰ ਦੇ ਵਿੱਚ ਆਪ ਹੀ ਇੱਕ ਜੂਠੀ ਬੋਤਲ ਜਿਹੜੀ ਆਪਣੇ ਸਿਰ 'ਚ ਪਾਉਂਦਾ? ਆ ਤੇ ਵੇਖਿਆ ਹੀ ਹੋਣਾ।
ਬਾਜਵਾ ਸਾਹਿਬ, ਤੁਹਾਨੂੰ ਚੁਟਕਲੇ ਤੁਹਾਨੂੰ ਚੁਟਕਲੇ ਬੜੇ ਖਿਲਾਫ ਆਉਂਦੇ, ਉਹ ਵਧੀਆ ਸੁਣਨ ਨੂੰ ਬੜਾ ਮਜ਼ਾ ਆਉਂਦਾ, ਪਰ ਗੁੱਸਾ ਵੀ ਬੜਾ ਆਉਂਦਾ ਜਦੋਂ ਤੁਹਾਨੂੰ ਚੁਟਕਲੇ ਸੁਣਾਉਂਦਾ।
ਚਲੋ ਉਹ ਛੱਡ ਲਓ ਉਹਦੇ ਚੁਟਕਲਿਆਂ ਨੂੰ, ਉਹ ਤੇ ਜਿੱਦਣ ਕਾਬੂ ਆਇਆ ਫੇਰ ਮੈਂ ਦੱਸੂਗਾ। ਆ ਹੀ ਜਾਣਾ, ਜਿੱਦਣ ਮੌਕਾ ਆਇਆ ਚੀਫ ਮਿਨਿਸਟਰ ਦੀ ਗੱਡੀ ਦੀ ਡਿੱਕੀ 'ਚ ਲੈ ਕੇ ਆਵਾਂਗੇ। ਇਹ ਵੀ ਤੁਹਾਨੂੰ ਦੱਸ ਦਿੱਤਾ, ਅਜੇ ਸਾਡਾ ਹੱਥ ਨਹੀਂ ਨਾ ਇਹਨੂੰ ਲੱਗਾ, ਇਹ ਟਾਈਮ ਆਏਗਾ ਇਹਨੂੰ ਡਿੱਕੀ ਚੁੱਕ ਕੇ ਲਿਆਵਾਂਗੇ। ਇਹ ਟਾਈਮ ਆ ਜਾਣਾ ਤੁਹਾਡੇ ਸਾਹਮਣੇ। ਇਹਨੂੰ ਜੋ ਕੁਝ ਇਹਨੇ ਕੀਤਾ, ਇਹਨੂੰ ਹਰ ਚੀਜ਼ ਦੀ ਕੀਮਤ ਅਦਾ ਕਰਨੀ। ਤੋਂ ਪੰਜਾਬ ਨੂੰ ਅੱਜ ਬਚਾਉਣ ਦਾ ਮੌਕਾ ਹੈ। ਆਪਣੀ ਮੋਦੀ ਵੱਲੋਂ ਵੀ ਰਗੜਾ ਮਿਲ ਰਿਹਾ ਸਾਨੂੰ, ਭਾਜਪਾਈਆਂ ਵੱਲੋਂ ਮਿਲ ਰਿਹਾ। ਮੈਂ ਇਸ ਗੱਲ ਦੀ ਮੁਬਾਰਕ ਦੇਣਾ ਚਾਹੁੰਦਾ ਕਿ ਤਗੜੇ ਹੋ ਕੇ ਪੰਜਾਬੀਆਂ ਨੇ ਇਹਨਾਂ ਦਾ ਖਾਤਾ ਨਹੀਂ ਖੋਲ੍ਹਣ ਦਿੱਤਾ। ਭਾਜਪਾਈਆਂ ਨੇ ਬੜਾ ਜ਼ੋਰ ਲਾਇਆ, ਬੜੇ ਪੈਸੇ ਵੰਡੇ, ਹਰ ਬੂਥ ਲਾਉਣ ਦਾ ਪੰਜ ਹਜ਼ਾਰ ਰੁਪਈਆ ਦਿੱਤਾ ਗਿਆ ਕਿ ਬੂਥ ਹੀ ਲਾ ਦਿਓ, ਪੰਜ ਵੋਟਾਂ ਹੀ ਪਾ ਦਿਓ, ਰੁਪਈਆ ਪੰਜ ਹਜ਼ਾਰ ਲਓ। ਕਿਉਂ ਗਿਆ ਕਿ ਨਹੀਂ ਜੀ? ਇੱਥੇ ਸਾਰੇ ਇੱਥੇ ਵੀ ਆਇਆ ਹੋਣਾ ਕਿ ਲਾਇਆ ਬੂਥ ਇੱਥੇ ਕਿਸੇ ਨੇ, ਇੱਥੇ ਲੱਗਾ ਹੋਣਾ। ਅੱਛਾ, ਇਹ ਤੇ ਪੰਜ ਹਜ਼ਾਰ ਲੈਣ ਵਾਲਾ ਨਹੀਂ ਕੋਈ ਲੱਭਾ। ਇੱਥੇ ਸਾਰੀਆਂ ਪਿੰਡਾਂ 'ਚ ਇਹੀ ਹਾਲ ਸੀ, ਪੰਜ ਪੰਜ ਵੋਟਾਂ ਨਿਕਲੀਆਂ, ਕਿਤੇ ਚਾਰ, ਕਿਤੇ ਪੰਜ, ਕਿਤੇ ਸੱਤ। ਸ਼ਹਿਰਾਂ ਵਿੱਚ ਜ਼ਰੂਰ ਹੈ ਇਹਨਾਂ ਨੇ ਵੋਟਾਂ ਧਰਮ ਦੇ ਨਾਂ ਦੀਆਂ ਲਈਆਂ ਤੇ ਜਿਸ ਨਾਂ ਦੀਆਂ ਲਈਆਂ ਉੱਥੋਂ ਹੀ ਇਲੈਕਸ਼ਨ ਹਾਰ ਗਏ।
ਅਯੋਧਿਆ ਦੇ ਵਿੱਚੋਂ ਜਿਸ ਨਾਂ ਦੀਆਂ ਲਈਆਂ, ਉਸ ਉਸ ਸੀਟ ਤੋਂ ਇਹ ਇਲੈਕਸ਼ਨ ਹਾਰ ਗਏ। ਤੇ ਜੇ ਇਹ ਤੁਹਾਡੀ ਪ੍ਰੈਸ ਦਾ, ਅਖਬਾਰਾਂ ਦਾ ਝੂਠਾ ਚਰਚਾ ਨਾ ਹੁੰਦਾ ਤੇ ਮੋਦੀ ਨੇ ਦੋ ਸੌ ਸੀਟ ਨਹੀਂ ਸੀ ਟੱਪਣੀ। ਇਹ ਸਰਕਾਰ ਹੀ ਅਖਬਾਰਾਂ ਦੇ ਝੂਠੇ ਪ੍ਰੋਪਗੈਂਡੇ ਨੇ ਬਣਾਤੀ ਕਿ ਇਹਦਾ ਬਦਲ ਹੀ ਕੋਈ ਨਹੀਂ ਜੀ, ਚਾਰ ਸੌ ਪਾਰ ਟੱਪ ਚੱਲਿਆ ਜੀ, ਚਾਰ ਸੌ ਪਾਰ ਟੱਪ ਚੱਲਿਆ, ਦੋ ਸੌ ਚਾਲੀ ਤੇ ਅੜ ਗਿਆ। ਤੇ ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਇਹ ਸਰਕਾਰ ਵੀ ਬਹੁਤਾ ਲੰਬਾ ਅਰਸਾ ਨਹੀਂ ਕੱਟਣੀ, ਨਾ ਮੋਦੀ ਵਾਲੀ ਤੇ ਆ ਥੱਲੇ ਵਾਲੀ ਤੇ ਓਵਰ ਹੀ ਹੈ ਕੰਮ। ਇਹਨਾਂ ਦੇ ਮਰੂਤੇ ਵਿੱਚੋਂ ਤੇ ਤੇਲ ਮੁੱਕ ਗਿਆ। ਇਹ ਤੇ ਆ ਕੇ ਮੇਰਾ ਖਿਆਲ ਜਲੰਧਰ ਦੀ ਇਲੈਕਸ਼ਨ 'ਚ ਹੀ ਕਹਿੰਦਾ ਸੀ ਮੈਂ ਮੰਜਾ ਲੈ ਕੇ ਉੱਥੇ ਚੱਲਿਆ ਆਪਣਾ, ਤੇ ਮੈਂ ਜਲੰਧਰ ਵਾਲਿਆਂ ਨੂੰ ਕਿਹਾ ਮੰਜੇ ਸਮੇਤ ਹੀ ਇਹਨੂੰ ਆਨੇ ਵਾਲੀ ਥਾਂ ਤੇ ਲੈ ਜਾਓ। ਗਿਆਰਾਂ ਤਰੀਕ ਮੰਜੇ ਤੇ ਆ ਰਿਹਾ ਨਾ, ਤੁਸੀਂ ਸਮਝਦੇ ਹੋ ਜੋ ਮੰਜਾ ਚੁੱਕੀ ਦਾ ਕਿਹੜੇ ਕੰਮ ਨੂੰ ਚੁੱਕੀ ਦਾ। ਉਹ ਗਿਆਰਾਂ ਤਰੀਕ ਨੂੰ ਮੰਜੇ ਸਮੇਤ ਹੀ ਇਹਨੂੰ ਲੈ ਚੱਲੋ ਜਿੱਥੇ ਪਹੁੰਚਾਉਣ ਦੀ ਲੋੜ ਹੈ। ਪੰਜਾਬ ਹੀ ਸੌਖਾ ਹੋ ਜੇ ਤੇ ਇਹਨੂੰ ਵੀ ਸੌਖਾ ਕਰਾਂ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਮਸ਼ਕੂਰ ਹਾਂ। ਬਹੁਤਾ ਵਕਤ ਮੈਂ ਤੁਹਾਡੇ ਨਾਲ ਲਾਣਾ ਨਹੀਂ। ਮਹੀਨੇ ਵਿੱਚ ਇੱਕ ਦਿਨ ਮੈਂ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਨੂੰ ਦੇ ਰਿਹਾ ਤੇ ਸਾਡੇ ਸਾਥੀ ਪੜ੍ਹੇ ਲਿਖੇ ਰਿਟਾਇਰਡ ਪ੍ਰਿੰਸੀਪਲ ਸਾ ਸੁਲੱਖਣ ਸਿੰਘ ਭੇਟ ਪੱਤਣ ਵਾਲੇ ਸੇਵਾ ਕਰਨ ਗਏ ਸੀ, ਤੇ ਤਗੜੇ ਹੋ ਕੇ ਇਹਨਾਂ ਦੇ ਨਾਲ ਲੱਗੋ, ਮਦਦ ਇਹਨਾਂ ਦੀ ਕਰੋ। ਇੱਕ ਦਿਨ ਮਹੀਨੇ ਦੇ ਵਿੱਚ ਮੈਂ ਖੁਦ ਆਇਆ ਕਰਾਂਗਾ, ਸ੍ਰੀ ਹਰਗੋਬਿੰਦਪੁਰ ਬੈਠ ਜਿਆ ਕਰਾਂਗੇ, ਘੁਮਾਣ ਬਹਿ ਜਾ ਕਰਾਂਗੇ, ਊਧਨਵਾਲ ਬੈਠ ਜਾ ਕਰਾਂਗੇ, ਪੰਜ ਗਰਾਈਆਂ ਆ ਜਾ ਕਰਾਂਗੇ, ਹਰਚੋਵਾਲ ਚਲੇ ਜਾ ਕਰਾਂਗੇ, ਆਮੋ ਨੰਗਲ ਰੰਗੜ ਨਾਲ ਰੰਗੜ ਨੰਗਲ ਬਹਿ ਜਾ ਕਰਾਂਗੇ। ਜਿੱਥੇ ਤੁਹਾਡਾ ਹੁਕਮ ਹੋਏਗਾ ਇੱਕ ਦਿਨ ਲਾਇਆ ਕਰਾਂਗੇ ਪੜਾਅ ਪੂਰਾ। ਜੋ ਜੋ ਕੰਮ ਤੁਹਾਡਾ ਹੋਏਗਾ ਤੁਸੀਂ ਕਿਰਪਾ ਕਰਕੇ ਦੱਸੋ, ਹਰ ਤੁਹਾਡੇ ਕੰਮ ਨੂੰ ਨੇਪਰੇ ਚਾੜਿਆ ਜਾਏਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਪੰਚਾਇਤ ਦੀ ਤੇ ਸਰਪੰਚ ਸਾਹਿਬ ਦੀ ਤੇ ਸਾਰੇ ਸਾਥੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।